ਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਤੇ ਲਓ ਵੀ ਮਿੱਤਰੋ, ਅੱਜ ਲਾਉਣ ਲੱਗੇ ਆਪਾਂ ਜੋੜੇ ਸਿਲੈਕਟਡ, ਜਿਨ੍ਹਾਂ ਦੇ ਬੱਚੇ ਬੁੱਚੇ ਆਪਣੇ ਕੋਲੇ ਹੈ ਨਹੀਂਗੇ। ਜਾਲ 'ਚ ਪਾ ਕੇ ਇੱਕ ਅੱਧਾ ਤੁਹਾਨੂੰ ਜੋੜਾ ਦਿਖਾਉਨੇ ਆ, ਹਨਾ। ਤੇ ਬਾਕੀ ਕੈਮਰਾਮੈਨ ਅੱਜ ਹੈਗਾ ਦੀਪ ਸਿੰਘ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ, ਠੀਕ ਆ? ਇਧਰ ਜਗਰੂਪ ਬਾਈ ਆਇਆ। ਹੋਰ ਬਾਈ, ਠੀਕ ਠਾਕ?
ਠੀਕ ਹੈ ਜੀ, ਵਧੀਆ ਵਧੀਆ।
ਦੇਖਦੇ ਆ ਮਿੱਤਰੋ, ਇਹਨਾਂ ਚੋਂ ਕਿਹੜੇ ਕਿਹੜੇ ਜੋੜੇ ਆਪਾਂ ਲਾਉਣੇ ਆ ਤੇ ਫਿਰ ਉਹਨਾਂ ਨੂੰ ਮਿਲਾ ਕੇ ਚੰਗੀ ਤਰ੍ਹਾਂ ਤੇ ਖੁੱਡਾਂ 'ਚ ਛੱਡਾਂਗੇ ਤੇ ਬੱਚੇ ਬੁੱਚੇ ਕਢਾਵਾਂਗੇ, ਬੱਚੇ ਵੀ ਤੁਹਾਨੂੰ ਦਿਖਾਵਾਂਗੇ ਫਿਰ। ਲਓ ਜੀ, ਇੱਕ ਆਹ ਕਬੂਤਰੀ ਫੜ ਲਈ ਆਪਾਂ, ਇਹਦਾ ਜੋੜਾ ਲਾਉਨੇ ਆ ਤੇ ਇੱਕ ਆਹ ਲਾਤਾ ਵਾ। ਦਿਖਾਈ ਦੀਪ ਮਾੜਾ ਜਿਹਾ ਬਸ, ਕਿਉਂਕਿ ਡਰਦੇ ਬਹੁਤ ਆ ਇਹ। ਦਿਖਾ ਦੇ, ਦਿਖਾ ਦੇ। ਸ਼ਾਹ ਅੱਖਾਂ ਤੇ ਕਾਲੀ ਚੀਨੀ। ਲਓ ਜੀ, ਆਹ ਆਪਾਂ ਤਿੰਨ ਜਾਨਵਰ ਫੜ ਲਏ ਆ ਤੇ ਚੌਥਾ ਹੈਗਾ ਬਾਈ ਕੋਲੇ। ਦੋ ਜੋੜੇ ਲਿਜਾ ਕੇ ਆਪਾਂ ਥੱਲੇ ਛੱਡਦੇ ਆ ਡੋਲੀ ਦੇ ਵਿੱਚ। ਆ ਜਾ ਵੀ ਦੀਪ, ਆ ਜਾਓ ਦੋ। ਲਓ ਜੀ, ਆਹ ਲੈ ਆਂਦੇ ਆਪਾਂ ਜੋੜੇ। ਦਿਖਾ ਦਿੰਦੀ ਪਹਿਲਾਂ, ਛੱਡ ਦੇ ਸਾਰੇ। ਆ ਰੱਤੀ ਚ ਖਿੱਚ ਲਾਂਗੇ, ਤੂੰ ਇੱਥੇ ਹੀ ਛੱਡ, ਕੋਈ ਚੱਕਰ ਨਹੀਂ। ਚੱਕ ਲੈ ਇਹਨੂੰ, ਇਹਨੂੰ ਥੱਲੇ ਵਾਲੇ 'ਚ ਛੱਡ ਦੇ ਜਾਂ ਜੋੜਾ ਲਿਆਉਂਦੇ ਇਹਨੂੰ ਤਾਂ ਪਾ ਦਿੰਦੇ ਆ। ਲਓ ਜੀ, ਆਹ ਦੇਖ ਲਓ ਰੱਤੀ ਡੱਬੀ, ਹਾਂ, ਟੂਸਿਆਂ ਵਾਲੀ।
4 ਤੋਂ 5।
ਤੇ ਇੱਧਰ ਦੇਖ ਲਓ, ਇਹਨੂੰ ਛੱਡ ਦਿੰਦੇ ਆਪਾਂ ਖੁੱਡੇ ਦੇ ਵਿੱਚ। ਲਿਆਈ ਜੀ ਕੈਮਰਾ ਇੱਧਰ। ਲੈ ਵੀ 1 2 3। ਠੀਕ ਹੈ ਜੀ, ਖੁੱਡੇ ਛੱਡਤੀ ਆਪਾਂ, ਬੈਠੀ ਰਹਿਣਗੇ। ਤੇ ਬਾਕੀ ਜਿਹੜੇ ਆਪਾਂ ਨਾ ਕਬੂਤਰ ਕਰਨੇ ਆ ਗਿਫਟ, ਹਨਾ, ਮੈਂ ਤੁਹਾਨੂੰ ਕਿਹਾ 10K ਤੇ ਆਪਾਂ ਕਬੂਤਰਾਂ ਦਾ ਗਿਵ ਅਵੇ ਕੱਢਾਂਗੇ। ਉਹ 10K ਤੇ ਤੁਸੀਂ ਜਲਦੀ ਜਲਦੀ 10K ਕਰੋ। ਤੇ ਕਬੂਤਰ ਤੁਹਾਨੂੰ ਆਏ ਨਹੀਂ ਵੀ ਉੱਥੋਂ ਪੈਟ ਸ਼ਾਪ ਤੋਂ ਲਿਆ ਕੇ 100 100 ਵਾਲੇ ਜੇ ਕੋਈ ਹੋਰ ਦੇ ਦੇਣੇ ਆ। ਆਪਾਂ 4-5 ਕਬੂਤਰਾਂ ਦਾ ਗਿਵ ਅਵੇ ਕਰਾਂਗੇ ਪੂਰੇ ਚੰਗਿਆਂ ਦਾ, ਘਰੋਂ ਦੇਵਾਂਗੇ ਖੁੱਡੇ ਦੇ ਵਿੱਚੋਂ। ਤੁਸੀਂ ਸਾਰੇ ਕਬੂਤਰ ਦੇਖੇ ਹੋਣਗੇ, ਠੀਕ ਹੈ ਜੀ। ਭਲਾ ਦੀ ਕੋਈ ਹੋਵੇ, ਹਲਦੀਰਾਮ ਹੋਵੇ, ਭਲਾ ਦੀ ਕੋਈ ਹੋਵੇ, ਸਾਰੇ ਕਬੂਤਰ ਆਪਾਂ ਘਰੋਂ ਦੇਵਾਂਗੇ। ਤੇ ਤੁਹਾਨੂੰ ਪਤਾ ਹੀ ਹੈ ਸਾਰੇ ਕਬੂਤਰ ਆਪਣੇ ਕਿੱਦਾਂ ਦੇ ਆ, ਠੀਕ ਹੈ ਜੀ। ਬਾਕੀ ਡਾ ਡਾ ਕੇ ਵੀ ਤੁਹਾਨੂੰ ਪਿਛਲੇ ਪੁਰਾਣੀਆਂ ਵੀਡੀਓ ਦੇਖ ਲਓ ਸਾਰੀਆਂ, ਆਪਾਂ ਡਾ ਕੇ ਦਿਖਾਏ ਵੀ ਆ ਵੱਡੇ ਕਬੂਤਰ ਵੀ। ਇਹਨਾਂ 'ਚ ਦੇਵਾਂਗੇ ਆਪਾਂ ਕਬੂਤਰ ਸਾਰੇ। ਨਾ ਆਪਾਂ ਕਿਸੇ ਨੁੰਨੇ ਤੋਂ, ਨਾ ਭਾਪੇ ਤੋਂ, ਕਿਸੇ ਤੋਂ ਨਹੀਂ ਲਿਆ ਕੇ ਦਿੰਦੇ, ਸਾਰੇ ਆਪਣੇ ਖੁੱਡਿਆਂ 'ਚੋਂ ਦੇਵਾਂਗੇ ਕਬੂਤਰ। ਜਲਦੀ ਜਲਦੀ 10K subscriber ਆਪਣੇ ਕਰ ਦਿਓ ਕੰਪਲੀਟ। ਨਾਲ ਦੀ ਨਾਲ ਹੀ ਆਪਾਂ ਥੋੜ੍ਹੇ ਕੁ ਦਿਨਾਂ 'ਚ ਹੀ, ਜਦੋਂ 10K ਹੋ ਗਏ, ਨਾਲ ਦੀ ਨਾਲ ਹੀ ਗਿਵ ਅਵੇ ਸ਼ੁਰੂ ਕਰ ਦੇਣਾ ਆਪਾਂ, ਸਬਸਕ੍ਰਾਈਬਰਾਂ ਨੂੰ ਦੇਣੇ ਸਾਰਿਆਂ ਨੂੰ, ਠੀਕ ਹੈ ਜੀ। ਓਕੇ ਮਿੱਤਰੋ, ਕਰ ਲਾ ਕੈਮਰਾ ਗਾਂਹ ਕਰ ਲਾ। ਲਓ ਵੀ ਮਿੱਤਰੋ, ਇੱਕ ਜੋੜੀ ਆਹ ਲਾਤੀ ਸ਼ਾਹ ਕੀ ਕਬੂਤਰੀ ਤੇ ਖੱਟੀਆਂ ਦਾ ਕਾਲਸਰਾ ਕਬੂਤਰ, ਇਹਨਾਂ ਦਾ ਵੀ ਰਿਜ਼ਲਟ ਦੇਖਾਂਗੇ, ਠੀਕ ਹੈ ਜੀ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸੋ ਜੋੜੇ ਕਿੱਦਾਂ ਲੱਗੇ। ਬਹਿ ਜਾ ਬਹਿ ਜਾ, ਖੜ ਜਾ ਭਰਾਵਾ, ਖੜ ਜਾ ਕਿਤੇ।
ਡਰਦਾ।
ਲਓ ਵੀ ਮਿੱਤਰੋ, ਦੀਪ ਚੜਾਉਣ ਲੱਗਿਆ ਪਤੰਗ। ਆਹ ਵਾਹਵਾ ਦਿਨਾਂ ਦਾ ਇੱਥੇ ਆਇਆ ਵਾ, ਪਤਾ ਨਹੀਂ ਕਿਹਦਾ ਵਾ।
ਡੋਰ ਦੇਖੋ ਲੈ ਵੱਡੀ ਬਈ।
ਆਹ ਡਾਂਗ ਦੇ ਲਪੇਟੀ ਆ ਡੋਰ। ਆਪਾਂ ਨੂੰ ਸ਼ੌਂਕ ਹੀ ਹੈ ਨਹੀਂ ਗੁੱਡੇ ਘੱਟਿਆਂ ਦਾ, ਹਨਾ। ਆਈਂ ਫਿਰ ਡੋਰ ਇਕੱਠੀ ਕਰਨੀ ਪੈਣੀ ਆ, ਮੈਂ ਟਰੇ 'ਚ ਫਸਿਆ ਵਾ। ਚੱਲ ਓਲਾ ਦਵਾਂ।
ਇਧਰ ਛੱਡ ਦੇ ਬਸ, ਆਪੇ ਢਾ ਦੇਣਾ ਮੈਂ। ਜੂਵੀ ਨਹੀਂ ਲਾਉਣਾ ਵਿੱਚ ਸਾਈਡ ਆ ਦੇ ਸਾਈਡ ਭਾਈ।
ਯੂ ਵੀ ਹੋ ਵੇ ਚੜਾਈ ਜਾਂਦਾ ਉਹ ਵੇਰਾ ਪੂਰੀ ਜਵੱਗ 'ਚ। ਹਾਂ, ਜਾਣ ਦੇ, ਜਾਣ ਦੇ।
ਲਾ ਵੀ ਡੀ।
ਉਹ ਤਲਾਮ ਟੁੱਟੀ ਲੱਗਦੀ ਮੈਨੂੰ ਤਾਂ,
ਉਰੇ ਕਰੇ।
ਸੈੱਟ ਕਰੋ ਪਹਿਲਾਂ ਇਹਨੂੰ। ਲਓ ਮਿੱਤਰੋ, ਦੀਪ ਦਾ ਚੜ੍ਹਿਆ, ਜਗਰੂਪ ਬਾਈ ਨੇ ਕਰਤਾ ਕੰਮ। ਦੇਖੀ ਦੇਖੀ, ਉਹ ਡਾਂਗ ਤੇਰੀ ਯਾਰ ਕਿੱਧਰ?
ਉਹ ਡਾਂਗ ਯਾਰ, ਉਹ ਚੱਲ ਵਾਹ ਕੀ ਹੋ ਗਿਆ?
ਅੱਜ ਕੱਲ੍ਹ ਨੇ ਬਾਬਾ ਡੋਰ ਛੱਡ ਪਹਿਲਾਂ।
ਉਹ ਡੋਰ ਇਹ ਛੱਡੀ ਨਹੀਂ ਜਾਂਦੀ ਨਾ ਭਰਾ, ਫੜ ਕੇ ਰੱਖ।
ਚੱਲ ਚੱਲ ਚੱਲ, ਇਹਦਾ ਫੜਿਆ ਬਈ ਆ।
ਆਏ ਆਏ ਫੜ ਕੇ ਰੱਖ ਆਏਂ, ਹਾਂ।
ਅੱਛਾ,
ਪਹਿਲਾਂ ਹੀ ਢੇੜ ਕੇ ਛੱਡਦੇ ਆ ਜਾਂ ਤਾਂ ਸੋ ਜਾਊ।
ਆਹ ਡੇੜ ਦੇ,
ਜਾਣ ਦੋ ਜਾਣ ਦੋ, ਕੋਈ ਚੱਕਰ ਨਹੀਂ, ਚਲੋ
ਛੱਡ ਦੇ, ਛੱਡਤਾ।
ਰਿਸਕ ਦਾ ਹੀ ਹੈ ਕੋਈ, ਚੱਲਣ ਦੋ। ਓਏ ਉਹ ਉਧਰ ਗਲਜਾਰ ਹੈ, ਦੂਜਾ ਹੀ ਆ
ਜੂਵੀ ਕਿੰਨਾ ਉੱਚਾ ਲਾਈ ਫਿਰਦਾ। ਜੂਵੀ ਦਿਖਾ, ਜੂਵੀ।
ਕਿਸੇ ਯੂਵੀ ਯੂਵੀ ਬਾਈ। ਹਾਂ, ਤੁਹਾਨੂੰ ਮੈਂ ਦਿਖਾਉਣਾ, ਇੱਕ ਮਿੰਟ ਰੁਕੋ। ਹੋ ਵੀ ਕੰਨਾਂ ਦੇ ਕੋਠੇ ਤੇ ਚੜਿਆ ਫਿਰਦਾ, ਗੁੱਡਾ ਚੜਾਈ ਜਾਂਦਾ ਹੈ।
ਆ ਇਕੱਠਾ ਹੋਣ ਲੱਗ ਗਿਆ, ਬਸ ਗਿਆ ਪਤੰਗ ਤੁਹਾਡਾ।
ਜੂਵੀ ਨਾਲ ਲਾਉਣਾ ਪੇਚਾ।
ਗਿਆ
ਐਵੇਂ ਕੰਮ ਕਰਦਾ ਥੱਲੇ ਮਾਰ ਕੇ ਲੈ। ਹੋਵੇ ਮੂਹਰੇ ਇਕੱਠਾ ਹੋ ਜਾਣਾ, ਹਵਾ ਪੈਣ ਫੜ
ਛੱਡੋ ਮਾੜਾ ਜਿਹਾ, ਹਵਾ ਮੈਂ ਪਾਉਣਾ ਇਹਦੀ।
ਕਾਟ ਜਾਣਾ ਇਹਨੂੰ, ਤੈਨੂੰ ਦੱਸਤਾ ਇੱਥੇ ਕਿ ਜਾਂਦਾ।
ਪਹਾੜ ਜੇ ਆਪਣਾ ਜਿਹੜੇ ਆ ਭਰਾ ਯਾਰ, ਜਦੋਂ ਤੂੰ ਉੱਡਦਾ ਤੂੰ ਕਿੱਧਰ ਚਲਾ ਜਾਂਦਾ ਯਾਰ? ਚੱਲ ਚੱਲ ਚੱਲ
ਬਾਈ, ਉਹ ਗੰਢ ਗੁੰਡ ਦੇਖ ਲਿਓ, ਦਿੱਤੀ ਵੀ ਆ।
ਵੇਖੀ ਜਾਊ।
ਪਤੰਗ ਚੜ ਗਿਆ ਹੋਰ ਨਾ ਕਿਤੇ।
ਚੱਲ ਪੁੱਠਾ।
ਜਲਦੀ ਜਲਦੀ ਨਹੀਂ ਲਾ ਦੇ,
ਉਹ ਲਾਲ ਵੜਤਾ ਕਿ ਨਹੀਂ ਜੋਸ਼ੀ ਨੇ।
ਚੱਲ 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 ਚੱਲ।
ਐਵੇਂ ਆਈਬੋ ਕਹਿ ਦੇਣਾ, ਇਹ ਗੁੱਡਾ ਭਲਾ ਫਾਸੀ ਜਾਵੇ, ਆਪਾਂ ਆਈਬੋ ਹੀ ਕਹਿ ਦੇਣਾ।
ਨਹੀਂ ਫਸਣ ਦਿੰਦੇ, ਟੈਨਸ਼ਨ ਕਾਹਤੋਂ ਲੈਣੀ?
ਦਿਖਾਉਨੇ ਆ ਬਾਈ ਗੁੱਡਾ ਤੁਹਾਨੂੰ। ਇਹ ਆ ਰਿਹਾ ਬਾਈ ਪਤੰਗ।
ਆਊਗਾ।
ਬੰਨਿਆ ਉਹਨੇ।
ਲਓ ਬਈ, ਉਧਰ ਜੋੜਾ ਡਰੀ ਜਾਂਦਾ।
ਬਸ ਡਾਂਗ ਹੀ ਰਹਿ ਗਈ।
ਉਹ ਵੜਤਾ ਜੁੱਬੀ ਹੋਣਾ ਦਾ।
ਓਏ
ਹਾਂ, ਕਿਵੇਂ ਆ? ਗੁੱਡਾ ਹੈਗਾ
ਲੈ ਆ ਵੇਖ, ਕਰਤਾ ਕੰਮ ਇਹਨੇ ਪਲੱਕ ਨੇ।
ਦੇ ਦੇ
ਇਹਦੇ ਕੰਮ ਵੇ ਮੈਂ ਫੜਾਇਆ ਨਹੀਂ ਤੇ ਨਾਲ ਹੀ।
ਸਾਲਿਆ, ਹੁਣ ਡੱਚ ਚ ਫਸ ਜਾਣਾ ਆ ਬਾਈ।
ਸਾਈਡ ਭਰਾ ਯਾਰ,
ਇਧਰ ਨਾ ਦੀਪ ਦੇ ਕੰਮ ਦੇਖੋ, ਆ ਦੇਖੋ ਗੁੱਡਾ ਕਿੱਥੇ ਫਸਾਦਾ ਲੈ
ਸਾਡੇ ਯਾਰ ਕੱਸ ਵਿੱਚੋਂ ਦੀ।
ਆ ਬੰਦਾ। ਓਏ ਓਏ, ਰੁਕ ਜਾ ਰੁਕ ਜਾ, ਹੁਣ ਢਹਿਲਣਾ ਢਹਿਲਣਾ।
ਓਏ ਯਾਰ ਨਿਕਲਿਆ ਨਹੀਂ। ਆਹ ਦੇ,
ਆ ਗਿਆ ਆ ਗਿਆ ਆ ਗਿਆ ਆ ਗਿਆ।
ਆਹ ਦੇ, ਦੇਖੀ ਉੜਦਾ ਈ।
ਉਹ ਠੀਕ ਆ, ਹੋਰ ਕਿਤੋਂ ਨਿਕਲਣਾ ਵੀ ਨਹੀਂ। ਆ ਲੈ ਲੈ ਭਾਪੇ ਕੀ ਪੌੜੀ 'ਚ ਆ ਲੈ, ਆ ਗਿਆ ਆ ਗਿਆ ਆ ਗਿਆ। ਇੱਥੇ ਮਤਲਬ ਕੱਚ ਦਾ ਰਿਸਕ ਆ।
ਕੋਈ ਨਹੀਂ, ਉਰੇ ਹੋ। ਵਧੀਆ ਕੱਚ ਲੱਗੂ ਡੋਰ ਤੇ।
ਲੈ, ਕੱਚ ਨਹੀਂ ਲੱਗੂ, ਕੱਚ ਨੇ ਵੱਢ ਕੇ ਰੱਖ ਦੇਣੀ ਆ ਡੋਰ ਜੀ ਹਰੀ।
ਨਹੀਂ।
ਲੋ ਬਾਈ, ਆਹ ਜੋੜੀ ਵੀ ਆਪਾਂ ਥੱਲੇ ਲਿਆਂਦੀ ਤੇ ਡੋਲੀ ਛੱਡ ਦਿੰਦੇ ਆ ਇਹ। ਲੋ ਵੀ, ਚੱਲ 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 ਚੱਲ, ਆਹ ਬਾਹਰ ਨੂੰ ਆਉਂਦਾ ਲੈ, ਬਹਿ ਜਾਓ ਇੱਥੇ। ਹਾਂ ਵੀ ਗੁੜਕਣ ਲੱਗ ਗਈ। ਸ਼ਾਬਾ ਸ਼ਾਬਾ ਸ਼ਾਬਾ। ਲੈ, ਇਹਨੂੰ ਵੇਖ ਕੇ ਆ ਵੀ ਲੱਗ ਗਿਆ।
ਉਹਨਾਂ ਦੇ ਛੱਡ ਦੇ। ਆ ਗਿਆ ਇਹ ਨੀਗਾ, ਆ ਦਿਖਾਈ।
ਹੋ ਆਹੋ ਬਤਾ ਮੈਂ ਕਾ
ਆ ਦੇਖੋ ਇਧਰ, ਆ ਆਪਣੀ ਸ਼ਾਖੀ ਕਬੂਤਰੀ ਤੇ ਇਹਦੇ ਨਾਲ ਆਹ ਲਾ ਦੇਣਾ ਆਪਾਂ ਲਾਲ ਸਰਾ ਕਬੂਤਰ ਖੱਟੀਆਂ ਦਾ। ਆਉਂਦੀ ਵਧੀਆ ਆ ਕਾਲੀ ਨੋਕ ਦਾ ਐਂ ਜੋੜਾ ਲਾ ਦੇਣਾ ਇਹ। ਓਏ ਸਿੱਧਾ ਖੜ ਜਾ ਬਾਈ, ਫੋਟੋ ਕਰਾ ਲੈ ਇੱਕ।
ਇਹ ਆਪਣੀ ਝੋਲ ਡਾਂਗ ਦੀ ਭੈਣ
ਚਲੋ ਬਈ ਇਹ ਇੱਥੇ
ਵੀ ਸਕੀ ਭੈਣ ਆਪਣੀ ਵੀ ਇਹ ਦੱਸਦੇ ਇਹਦਾ ਕੀ ਹੁੰਦਾ ਵੀ ਆਪਣੀ ਸਕੀ ਉਹਦੀ
ਸੱਚ ਦੱਸ ਦੇ। ਨਹੀਂ ਨਹੀਂ, ਹੱਡੀ ਵਾਲੀ ਤੋਂ ਬਾਹਲੀ ਛੇਤੀ ਜ਼ਿਆਦਾ।
ਹੱਡੀ ਵਾਲੀ ਆਹੋ ਵੀ ਉਹਦੀ ਭੈਣ ਸੀ ਇਹ
ਇਹ ਆ ਲਓ, ਇਹ ਕਬੂਤਰੀ ਹੈਗੀ ਆ ਸ਼ਾਖੀ ਆਪਣੀ, ਜਿਹੜੀ ਆਪਾਂ ਝੋੜਾਂ ਬਾਜੀ ਛੱਡੀ ਆ ਉਹਦੀ ਸਕੀ ਭੈਣ।
ਇਹਦੀ
ਸ਼ਾਖੀ ਨਹੀਂ ਛੱਡੀ ਸੀ ਆਪਾਂ ਢਿੱਡ ਵਾਲੀ, ਇਹ ਕਾਲੀ ਪੂਛ ਵਾਲੀ, ਤੇ ਇਹ ਹੱਡੀ ਵਾਲੀ ਸ਼ਾਖੀ ਆ ਜਿਹੜੀ ਆਪਣੀ ਉਦੋਂ ਬਿਮਾਰ ਹੁੰਦੀ ਸੀ। ਦੇਖ ਲਓ ਥੱਲੇ ਵੀ ਆਪਾਂ ਇਹਦਾ ਜੋੜਾ ਲਾਇਆ ਸੀ ਨਾ ਜਦੋਂ ਸੰਜੂ ਵਾਲਾ ਪਿੰਜਰਾ ਲੈ ਕੇ ਆਏ ਸੀ, ਉਹ ਵਾਲੀ ਆ ਇਹ। ਲਓ ਵੀ ਮਿੱਤਰੋ, ਆਹ ਦੇਖੋ ਆ ਗੰਜਾ ਜਿਹਾ ਖੱਟੀਆਂ ਦਾ, ਠੀਕ ਆ। ਤੇ ਆਹ ਦੇਖ ਲਓ ਇਹਦਾ ਰੰਗ ਪੂਛ ਪਾਛ ਦਾ। ਓਕੇ ਜੀ, ਹੋ ਸਕਦਾ 1 2 3 4 5 6 7 ਤੇ 8 9 10 11 12 ਹੀ ਹੈ ਇਹਦਾ ਪੂਛ। ਦੇਖਾਂ ਮੈਂ ਤਾਂ ਕਿਹਾ ਜ਼ਿਆਦੇ ਆ, ਖੱਟੀਆਂ ਅੱਖਾਂ ਦਾ। ਆਹ ਦੇਖ ਲਓ ਪੱਠਾ। ਓਕੇ ਜੀ, ਤੇ ਆਹ ਦੇਖ ਲਓ ਇਹਦੇ ਫਰ ਕਿੰਨੀਆਂ ਰਹਿੰਦੀਆਂ, 6 4 4 ਦਾ ਹੋਇਆ ਹਜੇ। ਤੇ ਇਧਰੋਂ ਵੀ ਚੈੱਕ ਕਰੋ। ਤੇ ਇਹ ਪੱਠਾ ਹੈਗਾ ਇਹ ਆਪਣੇ ਜੋੜੇ ਦਾ, ਲਾਲ ਸਰੇ ਦਾ ਤੇ ਸ਼ਾਖੀ ਦਾ, ਤਾਂ ਹੀ ਇਹਨਾਂ ਦੁਬਾਰਾ ਲਾਇਆ। ਇਹ ਵਧੀਆ ਇੱਕ ਸੁਨੱਖਾ ਵਾਲਾ ਵਾ। ਆ ਦਿਖਾਈ ਇਧਰ ਦੁਬਾਰਾ, ਇੱਕ ਤਾਂ ਸੁਨੱਖਾ ਵਾਲਾ ਤੇ ਦੂਜੀ ਗੱਲ ਉੱਡਿਆ ਵੀ ਵਧੀਆ ਆਪਣੇ ਕੋਲੇ ਘਰੋਂ, ਮਤਲਬ ਕਿ ਭੱਜਦੇ ਭੁੱਜਦੇ ਨੇ ਇੰਨੀ ਛੇਤੀ ਭੱਜਣ ਦੀ ਮਤਲਬ ਕਿ ਵੀ ਖਰਾਬ ਨਹੀਂ ਕਰਦੇ ਛਤਰੀ ਹਨਾ, ਸਿੱਧਾ ਆਉਂਦੇ ਆ ਉੱਡਦੇ ਆ ਤੇ ਆ ਜਾਂਦੇ ਆ। ਓਕੇ ਜੀ, ਤਾਂ ਕਰਕੇ ਜੋੜਾ ਆਪਾਂ ਦੁਬਾਰਾ ਲਾਇਆ। ਬਾਕੀ ਇਹ ਹੈ ਵੀ ਸਿੰਗਲ ਪੀਸ ਹੀ ਆ, ਤਾਂ ਹੀ ਕਰਕੇ ਇਹਨਾਂ ਨਾਲ ਦੇ ਹੋਰ ਕਢਾਉਣੇ ਆ।
ਐ ਛੱਡ ਦਿੰਦਾ ਕਿਰਾ
ਲਓ ਜੀ, ਕਬੂਤਰਾਂ ਨੂੰ ਪਿਆ ਦਈਏ ਆਪਾਂ ਜਲ ਪਾਣੀ। ਪਹਿਲਾਂ ਇੱਧਰਲੇ ਪੱਠਿਆਂ ਨੂੰ ਪਿਆ ਅੱਗੇ ਤੇ ਫਿਰ ਲਾ ਦਾਂਗੇ ਨਾ ਲੋਕ ਲਾ ਕੇ। ਆ ਲਓ ਜੀ, ਪਾਣੀ ਪੀ ਲਓ ਬਾਈ, ਪਾਣੀ ਪੀ ਲਓ। ਪੀਓ ਸੀ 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 ਹੈ ਹੋਰ ਲਿਆਉਣਾ ਪਾਣੀ ਤੇ ਕੋਲੇ ਖੜ ਮਾੜਾ ਜਿਹਾ ਪਾਣੀ।
ਇਹਨਾਂ ਨੂੰ ਪਤਾ ਲੱਗ ਗਿਆ
ਪਾ ਦੇ।
ਬਾਈ ਨਹਾਉਣਾ ਨਹੀਂ ਕਿਸੇ ਨੇ, ਨਾ ਪਾਣੀ ਡੋਲਣਾ ਵਾ, ਬਰਬਾਦ ਨਹੀਂ ਕਰਨਾ। ਤੇ ਮੇਰੇ ਬਾਈ ਪਾਣੀ ਪੀ ਲਓ, ਉਹ ਫਿਰ ਸਾਰਿਆਂ ਨੂੰ ਪੀਣਾ ਔਖਾ ਹੋ ਜਾਂਦਾ ਨਾ। ਪੀਓ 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 ਪੀਓ, ਪੀ ਲਓ ਬਾਈ, ਪੀ ਲਓ ਪੀ ਲਓ, ਆ ਜਾਓ ਆ ਜਾਓ। ਰੱਤੀ ਜੀ ਵੀ ਪਾਣੀ ਪੀਊਗੀ, ਆਵੇ ਹੁੰਦੀ ਡੱਬੀ ਜੀ। ਆ ਗਿਆ, ਪੀ ਲੈ ਪੀ ਲੈ ਪੀ ਲੈ। ਉਹ ਡੋਲੀ ਜਾਂਦੇ ਇਹੀ ਇਹਨਾਂ ਦਾ ਕੰਮ ਮਾੜਾ। ਪੀ ਲੈ ਪੀ ਲੈ ਪੀ ਲੈ,
ਹੁਣ ਇੱਧਰ ਲੈਣ ਪਾ ਦਾ ਵੀਰੇ ਮੂੰਹ।
ਆਇਓ ਵੀ ਪੀ ਲਓ ਬਾਈ।
ਇੱਕ ਕੱਪ ਇੱਥੇ ਸਪੇਅਰ ਭਰ ਕੇ ਰੱਖ ਲੈਂਦੇ ਆ ਤੇ
ਆਏ
ਇਹਨਾਂ ਨੂੰ ਤਾਂ ਲਾ ਦਿੰਦੇ ਆ।
ਇਹ ਵਧੀਆ ਤਰੀਕੇ ਨਾਲ ਪੀਂਦੇ, ਗੰਦਾ ਨਹੀਂ ਕਰਦੇ ਨਾ ਨਹਾਉਂਦੇ ਵਿੱਚ।
ਇਹ ਘੱਟ ਨਹਾਉਂਦੇ ਆ।
ਇਹਨਾਂ ਨੂੰ ਰੋਕਣਾ ਪੈਂਦਾ, ਇਹ ਵੀ ਚੜ੍ਹਨ ਨੂੰ ਤਾਂ ਇਹ ਵੀ ਇੱਕ ਦੂਜੇ ਤੋਂ ਮੂਹਰੇ ਆ ਕੁੰਡੇ 'ਚ ਵੀ।
ਨਹੀਂ ਉਹ ਹੈ ਵਾਲੇ ਆ, ਉਹ ਮੇਰੇ ਹਿਸਾਬ ਨਾਲ ਜੇ ਕੋਈ ਨਹੀਂ ਵੀ ਨਹਾਉਂਦਾ ਨਾ, ਧੱਕਾ ਮਾਰ ਕੇ ਦੂਜਾ।
ਉਹ ਵੀ ਬੱਚਾ ਨਹੀਂ, ਫਿਰ ਉਹੀ ਗੱਲ, ਬੱਚਾ ਦਾ ਫਿਰ ਬੱਚਾ ਦਿਮਾਗ ਹੀ ਆ।
ਹਾਂ, ਇਹ ਤਾਂ ਹੈ ਬੱਚੇ ਦੇ ਪ੍ਰਦੀਪ। ਆਹ ਦੇਖੋ ਇਧਰ ਕੱਚੀ ਪਿੱਲੀ ਅੱਖ ਦਾ ਬੱਚਾ ਆਪਣਾ ਕਾਲੀ ਪੂਛਾ ਜਿਹੜਾ ਉੜਦਾ ਹੁੰਦਾ ਸੀ, ਤੇ ਇਹਦੀ ਨਾ ਯਾਰ ਆਹ ਚੁੰਝ ਦੇਖੋ ਥੱਲੇ ਵਾਲੇ ਪਾਸੋਂ ਗਈ ਆ ਟੁੱਟ। ਤੇ ਆਹ ਵੇਰੀ ਅਜੀਬ ਐਂ ਜੇ ਰਹਿ ਗਈ ਲੈ, ਇੰਨੀ ਕੁ ਟੇਢੀ ਜੀ, ਕਿਉਂਕਿ ਇਹਦੀ ਫੈਂਸੀ ਸੀਗੀ ਉਹ, ਫਿਰ ਤੁਹਾਨੂੰ ਪਤਾ ਹੀ ਆ ਫੈਂਸੀ ਵਾਲਾ ਨਾ।
ਆ ਦਾਣਾ।
ਇੱਕ ਮਿੰਟ, ਉਹ ਆ ਸਰ ਹੁਣ ਲਾ ਦਿੰਦੇ, ਲੈ ਤਾਂ ਲਾ ਦੀ ਆ। ਲੈ ਬਾਈ, ਜੇ ਕਿਸੇ ਨੂੰ ਹੱਲ ਹੋਵੇ ਨਾ ਪਤਾ ਇਹਦਾ ਮਾੜਾ ਮੋਟਾ ਤਾਂ ਦੱਸਿਓ ਜ਼ਰੂਰ। ਟੁੱਟ ਗਈ ਹੈ ਚੁੰਝ ਤਾਂ ਉਹ ਇੰਨੀ ਕੁ ਰਹਿ ਗਈ ਆ। ਉਹ ਛੋਲੇ ਦੇ ਦਿਆ ਕਰਾਂਗੇ ਹੁਣ ਇਹਨੂੰ ਆਪਾਂ। ਆਹ ਦਾਣੇ ਤਾਂ ਊਂ ਪਹਿਲਾਂ ਦੇ ਖਾਈ ਬੈਠਾ, ਪਹਿਲਾਂ ਦੇ ਹੈਗੇ ਆ। ਚੁੰਝ ਲੈਣ ਤੋਂ ਪਹਿਲਾਂ ਦੇ ਖਾਧੇ ਹੋਣੇ ਇਹਨੇ ਮਾੜੇ ਮੋਟੇ। ਆਹ ਕਿਵੇਂ ਆ ਦੁਸਹਿਰੇ ਵਾਂਗੂ।
ਭਾਵੇਂ ਛੋਲਿਆਂ ਦਾ ਤੇਲ ਲੱਗਦੀ ਲੈ, ਹੱਥ 'ਚ ਫੜੀ ਨਹੀਂ ਇਹਨੇ, ਐਂ ਚੱਕਦਾ ਪਾਣੀ ਦਾ, ਐਂ ਡਿੱਗੀ ਜਿਵੇਂ।
ਲੈ ਵੀ ਛੱਡ ਦਈਏ ਇਹਨੂੰ। ਤੇ ਬਾਕੀ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿੱਦਾਂ ਲੱਗੀ ਤੇ ਆਪਣੇ ਜੋੜੇ ਸਾਰਿਆਂ ਨਾਲੋਂ ਪਹਿਲਾਂ ਤਾਂ ਕਿੱਦਾਂ ਲੱਗੇ। ਤੇ ਜਲਦੀ ਜਲਦੀ ਤੁਹਾਨੂੰ ਕਹੀ ਜਾਂਦੇ ਆ ਵਾਰ-ਵਾਰ ਭਰਾਵੋ, ਵੀਡੀਓ ਤੁਸੀਂ ਦੇਖ ਲੈਂਦੇ ਆ ਤੇ ਚੈਨਲ ਨਹੀਂ ਸਬਸਕ੍ਰਾਈਬ ਕਰਦੇ, ਕਰ ਦਿਓ। ਤੇ ਕਬੂਤਰਾਂ ਦਾ ਗਿਵ ਅਵੇ ਕਰਨਾ ਆਪਣਾ ਖੁੱਡਾ ਆਪਾਂ ਘੱਟ ਕਰਨੇ ਆ, ਕਬੂਤਰ ਹਲਕਾ ਕਰਨਾ ਬਈ, ਭੀੜ ਘੜਮੱਸ ਜ਼ਿਆਦੇ ਹੋਇਆ ਪਿਆ ਵਾ। ਸਬਸਕ੍ਰਾਈਬਰ ਆਪਣੇ ਦੱਸ ਕੇ ਜਲਦੀ ਜਲਦੀ ਕਰ ਦਿਓ ਮਿੱਤਰੋ।